ਇੱਕ ਇਹ ਸਰਦਨ ਤੋਂ ਰਹਿ ਲੈਣੀ ਚਾਹੁੰਦਾ ਰਹਿ ਕੀ ਮਤਲਬ ਮੈਨੂੰ ਇਹ ਲੱਗਦਾ ਵੀ ਸਾਰੀਆਂ ਬਿਮਾਰੀਆਂ ਦੀ ਜੜ ਤੇ ਕ੍ਰਪਸ਼ਨ ਹੀ ਹੈ ਔਰ ਪੰਜਾਬ ਸਰਕਾਰ ਕ੍ਰਪਸ਼ਨ ਦੇ ਪ੍ਰਤੀ ਬੜੀ ਸਖਤ ਕਈ ਵਾਰੀ ਕੋਈ ਮਾਮਲਾ ਧਿਆਨ ਚ ਆ ਜਾਂਦਾ ਰਜਿਸਟਰ ਹੋ ਜਾਂਦਾ ਲੇਕਿਨ ਐਕਸ਼ਨ ਜੇ ਡਿਲੇ ਹੋ ਜੇ ਤਾਂ ਮੇਰਾ ਖਿਆਲ ਉਹ ਦੇ ਤੋ ਉਹ ਅਸਰ ਨਹੀਂ ਰਹਿੰਦਾ। ਕੁਮਰ ਜੀ ਪੁਲਿਸ ਦੇ ਵਿੱਚ ਰਹੇ ਆ। ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਕਿਉਂਦਾ। ਕੁਮਰ ਜੀ ਇੱਕ ਐਫਆਈਆ ਦਰਜ ਹੋਈ ਸੀ। ਪੁਲਿਸ ਸਟੇਸ਼ਨ ਸਿਟੀ ਕੋਡ ਪੂਰਾ। ਐਫਆਈਆ ਨੰਬਰ 180। ਇਹ ਹੋਈ ਹੈ ਜੀ ਪ੍ਰੋਵੈਂਸ਼ਨ ਆਫ ਕਰਾਪਸ਼ਨ ਐਕਟ 1988 ਐਮੈਂਡਮੈਂਟ ਐਕਟ 2018 ਸੈਕਸ਼ਨ 7 7 ਔਰ ਇਹ ਹੋਈ ਐ ਅਗੇਂਸਟ ਐਸਆਈ ਬੋਰਡ ਸਿੰਘ ਔਰ ਇਹਦੇ ਵਿੱਚ ਉਹਦਾ ਤੇ ਇਲਜ਼ਾਮ ਹੀ ਲੱਗਿਆ ਵੀ ਉਹਨਾਂ ਨੇ ਬੈਂਕ ਦੇ ਵਿੱਚ ਬੈਂਕ ਦੇ ਰਾਹੀਂ ਇੱਕ ਕੈਟੇਗੋਰਾਇਜ਼ਡ ਗੈਂਗਸਟਰ ਕੋਲੋਂ ਪੈਸੇ ਲਏ ਔਰ ਉਸੇ ਬੰਦੇ ਦੇ ਜਿਹਨੇ ਬੰਦੇ ਤੋਂ ਪੈਸੇ ਲਏ ਉਹਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ this is on record ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ मतलब ਜਿੱਥੇ मतलब ਜਿਹੜੇ ਬੰਦੇ ਨੇ ਕਿਰੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ मतलब ਜਿਹੜਾ ਪੁਲਿਸ ਆਫੀਸਰ ਮਤਲਬ ਇੰਨਾ ਹੱਕ ਦਵੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਬਹਾਪਾ ਥਰੂ ਬੈਂਕ ਹੀ ਲੈ ਲਈਏ ਇਹਦੇ ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਜੀ ਕੀ ਸਜ਼ਾ ਹੋ ਸਕਦੀ ਹੈ ਕੀ ਕਮਰਦੀ ਤੁਸੀਂ ਜੇ ਇੱਥੇ ਚੱਲਣਾ ਪਾਉਗੇ मान्योग स्पीकर साहब मैं तो तैयारी कुछ से और टॉपिक पे करके आया सी ते तुसी सारी उमर ही ਕੀਤਾ جی ਕੰਮ ਤੁਸੀਂ ਸੀਗਾ ਤੁਸੀਂ ساری عمر ساری عمرੇ ਕਹਿੰਦੇ ਆਪ ਜੀ ਬੋਲੋ ਜੋ ਸਜਾਦੀ ਗੱਲ ਕੀਤੀ ਗਈ ਹੈ ਕਰਪਸ਼ਨ ਦੀ ਦੇਖੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮਚ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰ ਦਿੰਨੇ ਸਿਸਟਮ ਨੂੰ ਦੇਖੋ ਬਿਲਕੁਲ ਕਲੀਅਰ ਹੈ ਜੇਕਰ ਅਸੀਂ ਇੱਕ ਟ੍ਰਾਂਸਫਰ ਪਾਲਿਸੀ ਬਣਾ ਲੈਨੇ ਹਾਂ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ ਜੇਕਰ 1.5 1.5 ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਏ ਨਾ ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਹੱਕਮੇ ਦੇ ਅਫਸਰ ਦਾ ਟਿਨਿਓਰ ਪੂਰਾ ਹੋ ਜਾਂਦਾ ਹੈ ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਹੈ ਸਜ਼ਾ ਤਾਂ ਹੁੰਦੀ ਨਹੀਂ ਇਹਨਾਂ ਨੂੰ ਪਤਾ ਹੀ ਹੈ ਬਿਯੋਂਡ ਰੀਜਨੇਬਲ ਡਾਊਟ ਪ੍ਰੂਫ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ एलिगेसन लग ਜਾਂਦਾ ਹੈ ਸਭ ਕੁਝ ਹੋ ਜਾਂਦਾ ਹੈ 8 10 ਸਾਲ ਤੱਕ ਮੁਕਦਮਾ ਚੱਲਦਾ ਹੈ ਇਸ ਕਰਕੇ ਸਜ਼ਾ ਨਹੀਂ ਹੁੰਦੀ ਹੈ ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਹਾਂ ਅੱਜ ਫਰੀਦਕੋਟ ਕੋਰਟ ਕਪੂਰਾ ਦੇ ਵਿੱਚ ਨੇ 2 ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦੋ ਹੋਰ 2 ਸਾਲ ਬਾਅਦ ਲੁਧਿਆਣਾ ਭੇਜ ਦੋ 2 ਸਾਲ ਬਾਅਦ ਫਿਰ ਪਟਿੰਡਾ ਭੇਜ ਦੋ ਸਾਰਿਆਂ ਦੀ ਤਬਦੀਲੀ ਕਰ ਦੋ ਨੈਕਸਸ ਟੁੱਟ ਜਾਂਦਾ ਹੈ ਕਿਉਂਕਿ ਸਰ ਦੇਖੋ ਅੱਜ ਮੈਂ ਸਪਸ਼ਟ ਤੁਹਾਨੂੰ ਕਹ ਰਿਹਾ ਹਾਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ ਇੱਕ ਸਰਕਾਰ ਹੈ ਕੇਂਦਰ ਸਰਕਾਰ ਉਹ ਵੀ ਆਮ ਜਨਤਾ ਹੀ ਚੁਣ ਕੇ ਭੇਜਦੀ ਹੈ ਦੂਸਰੀ ਸਰਕਾਰ ਹੁੰਦੀ ਹੈ ਹਰੇਕ ਸਟੇਟ ਦੀ ਰਾਜ ਸਰਕਾਰ ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ ਲੇਕਿਨ ਸਿਸਟਮ ਨੂੰ ਚਲਾਉਂਦਾ ਕੌਣ ਹੈ ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ ਇਸ ਸਦਨ ਦੇ ਵਿੱਚ 2006 ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ ਜਿਸ ਤਰ੍ਹਾਂ ਅਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਹੇ ਹਾਂ ਮੰਨ ਲਓ ਕਿ ਸਪੀਕਰ ਸਾਹਿਬ ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ ਹਰ ਚੀਜ਼ ਨੂੰ ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕਟ ਖੁਲੇ ਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਤੁਸੀਂ ਇੱਕ ਦਿਨ ਰੱਖ ਲਓ ਤੁਹਾਡੇ ਕੋਲ ਬਹੁਤ ਪਾਵਰ ਹੈ ਇਹ ਜਿਹੜੀ ਕੁਰਸੀ ਹੈ ਨਾ ਸਰ ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ ਮੈਨੂੰ ਵੀ ਪੂਰਾ ਮੌਕਾ ਦੋ ਤੁਸੀਂ ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ ਇੱਕ ਅੰਮ੍ਰਿਤਸਰ ਦਾ ਸ਼ਿਵਰੇਜ ਗਾਰਬੇਜ ਲਿਫਟਿੰਗ ਦਾ ਮੌਕਾ ਮਿਲੇਗਾ ਹਾਂ ਤਾਂ ਉਹ ਤੁਸੀਂ ਮੈਨੂੰ ਦੇ ਦੇਣਾ ਕਿਸਾਨੀ ਦਾ ਵੀ ਹੈ ਬਰਗਾੜੀ ਦਾ ਵੀ ਹੈ ਠੀਕ ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ 25 ਸਾਲ ਤੋਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵਿਖਦੇ ਹੋਏ ਔਰ ਨੌਕਰੀ ਵੀ ਛੱਡ ਦਿੱਤੀ 9 ਸਾਲ ਮੇਰੀ ਨੌਕਰੀ ਬਕਾਇਆ ਸੀਗੀ ਉਹ ਤੁਹਾਨੂੰ ਪਤਾ ਹੈ ਕਿ ਕਿਹਨਾ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾ ਜਾਏਗਾ ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ ਬਹੁਤ ਪਾਵਰ ਹੈ ਤੁਹਾਡੇ ਉਸ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ ਪਵਿੱਤਰ ਸਦਨ ਦੇ ਵਿੱਚ ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ ਹਰ ਤਰੀਕੇ ਦੀ ਜੋ ਬਿਮਾਰੀ ਹੈ ਨੂੰ ਸੋਸਾਇਟੀ ਦੇ ਵਿੱਚ ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ ਥੈਂਕ ਯੂ ਵੈਰੀ ਮਚ